ਤੇ 5 ਲੱਖ ਦਾ ਕੰਮ ਕਰਨ ਵਾਲਿਆਂ ਨੂੰ ਪੁਲਸ ਨੇ ਤਾਂ ਗ੍ਰਿਫਤਾਰ ਸੱਤ ਮੁੱਲਜਮਸਨ ਵਾਰਦਾਤ ਚ ਚਾਮਲ ਚੜੇ ਪੁਲਸ ਦੇ ਹਥੇ ਕਿਰੰਦਾ ਪੁਲਿਸ ਨੇ ਰਾਇਲੈਂਸ ਪੈਟਰੋਲ ਪੰਪ ਤੇ ਮੈਨੇਜਰ ਤੋਂ 5 ਲੱਖ ਰੁਪਏ ਦੀ ਲੁੱਟ ਦੇ ਮਾਮਲੇ 'ਚ 7 ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਪੁਲਿਸ ਨੇ ਮੂਲ ਜਮ੍ਹਾਂ ਤੋਂ 5 ਲੱਖ ਰੁਪਏ ਅਤੇ 3 ਮੋਟਰਸਾਈਕਲ ਬਰਾਮਦ ਵੀ ਕੀਤੇ ਹਨ ਪੈਟਰੋਲ ਪੰਪ ਤੋਂ ਲੁੱਟ ਦੀ ਯੋਜਨਾ ਬਣਾਉਣ ਵਾਲਾ ਵਿਅਕਤੀ ਵੀ ਪੈਟਰੋਲ ਪੰਪ ਤੇ ਕੰਮ ਕਰਨ ਵਾਲਾ ਕਰਿੰਦਾ ਸੀ ਪੁਲਿਸ ਨੂੰ ਇਸ ਮਾਮਲੇ 'ਚ ਉਸ ਸਮੇਂ ਵੱਡੀ ਸਫਲਤਾ ਮਿਲੀ ਜਦੋਂ ਪੈਟਰੋਲ ਪੰਪ ਦੇ ਸੇਵਾਦਾਰ ਨੇ ਘਟਨਾ ਤੋਂ 5 ਮਿੰਟ ਪਹਿਲਾਂ ਆਪਣੇ ਸਾਥੀਆਂ ਨੂੰ ਫੋਨ ਕਰਕੇ ਮੈਨੇਜਰ ਤੇ ਆਉਂਦੀ ਸੂchna ਦਿੱਤੀ ਸੀ ਜਿਸ ਨੂੰ ਆਧਾਰ ਬਣਾਉਂਦੇ ਹੋਏ ਪੁਲਿਸ ਨੇ ਉਸ ਤੇ 6 ਹੋਰ ਸਾਥੀਆਂ ਨੂੰ ਉਹ ਚੋਣ ਹਨ ਜਿਨ੍ਹਾਂ ਨੇ ਆਪਣੇ ਐਸ਼ੋ ਅਰਾਮਤੀ ਖਾਤਰ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਜਿਨ੍ਹਾਂ ਕੋਲ 5 ਲੱਖ ਰੁਪਏ ਤੇ ਇੱਕ ਮੋਟਰਸਾਈਕਲ ਅਤੇ 23 ਦਾ ਹਥਿਆਰ ਵੀ ਬਰਾਮਦ ਕੀਤਾ ਹੈ। ਕਿੱਤੇ ਹਨ ਕੱਲ ਦੋ ਤਰੀਕ ਨੂੰ ਸਾਨੂੰ ਸਵੇਰੇ ਅਰਾਊਂਡ 9 ਵਜੇ ਇਨਫੋਰਮੇਸ਼ਨ ਮਿਲੀ ਸੀਗੀ ਕਿ थाना सदर ਬਠਿੰਡਾ ਉੱਥੇ ਇੱਕ ਰਿਲਾਇੰਸ ਦਾ ਪੈਟਰੋਲ ਪੰਪ ਹੈ ਪਿੰਡ ਜੋਧਪੁਰ ਰਮਾਨਾ ਦੇ ਏਰੀਆ 'ਚ ਉਹਨਾਂ ਦਾ ਇੱਕ ਰਿੰਦਾ ਜਦੋਂ ਕੈਸ਼ ਦਾ ਬੈਗ ਲੈ ਕੇ ਜਾ ਰਿਹਾ ਸੀ ਤੇ ਰੇਲਵੇ ਫਾਟਕ ਦੇ ਕੋਲ ਉਹਨੂੰ ਕੁਝ ਨਕਾਬਪੋਸ਼ ਅਣਪਛਾਤੇ ਵਿਅਕਤੀਆਂ ਵੱਲੋਂ ਕੇਰ ਲਿਆ ਗਿਆ ਰਸਤੇ 'ਚ ਤੇ ਉਹਦੀ ਕੁੱਟਮਾਰ ਕਰਕੇ ਉਹਦਾ ਜਿਹੜਾ ਕੈਸ਼ ਸੀਗਾ ਉਹਨੂੰ ਖੋਹ ਕੇ ਲੈ ਗਏ ਤੇ ਇਮੀਡੀਏਟਲੀ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਅਸੀਂ ਇਸ ਚੀਜ਼ ਦੀ ਕ੍ਰਾਈਮ ਦੀ ਸੈਂਸਿਟੀਵਿਟੀ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਟੀਮਾਂ ਬਣਾਈਆਂ ਉੱਥੇ ਇਮੀਡੀਏਟਲੀ ਮੌਕੇ ਤੇ ਡੀਐਸਪੀ ਆਰ ਮਿਸਜ਼ ਹੀਨਾ ਗੁਪਤਾ ਡੀਐਸਪੀ ਡੀ ਰਾਜੇਸ਼ ਸ਼ਰਮਾ ਐਸਐਚਓ ਸਦਰ ਔਰ ਇਨਚਾਰਜ ਸੀਆਈਏ ਦੋਨੋਂ ਇਨਾਂ ਦੀ ਟੀਮਾਂ ਨੂੰ ਮੌਕੇ ਤੇ ਭੇਜਿਆ ਗਿਆ ਤੇ ਤਫ਼ਤੀਸ਼ ਸ਼ੁਰੂ ਕੀਤੀ ਗਈ ਸਾਡੀ ਟੀਮ ਨੇ ਬਹੁਤ ਹੀ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲੀ ਔਰ ਸੀਸੀਟੀਵੀ ਵਗੈਰਾ ਦੇ ਫਾਲੋਅ ਅਪ ਕਰਦੇ ਹੋਏ ਸਫਲਤਾ ਹਾਸਲ ਕੀਤੀ ਜਦੋਂ ਕੱਲ ਕੁਝ ਹੀ ਘੰਟਿਆਂ ਚ ਅਸੀਂ ਇਸ ਕੇਸ ਨੂੰ ਕਰੈਕ ਕੀਤਾ ਔਰ ਇਸ ਕੇਸ ਚ ਜਿੰਨੇ ਵੀ ਮਲਜ਼ਮ ਸੀਗੇ ਇਨਵੋਲਡ ਟੋਟਲ 7 ਉਹਨਾਂ ਸਾਰਿਆਂ ਨੂੰ ਫੜਿਆ ਗਿਆ ਤੇ ਮੌਕੇ ਤੇ ਜਿਹੜਾ ਕੈਸ਼ ਲੁੱਟਿਆ ਗਿਆ ਸੀ 5 ਲੱਖ ਉਹ ਸਾਰਾ ਰਿਕਵਰ ਹੋਇਆ ਮੌਕੇ ਤੇ ਜਿਹੜੀ ਬਾਈਕਸ ਯੂਜ਼ ਕੀਤੀਆਂ ਗਿਆ ਸੀ ਕ੍ਰਾਈਮਨਲਸ ਵੱਲੋਂ ਉਹ ਤਿੰਨੋਂ ਬਰਾਮਦ ਹੋਈਆਂ ਤੇ ਜਿਹੜੇ ਇੱਕ ਹਥੌੜਾ ਸੀਗਾ ਚਾਰ ਲੋਹੇ ਦੇ ਰੌਡਸ ਇਹ ਸਾਰਾ ਕੁਝ ਵੈਪਨ ਯੂਜ਼ਡ ਇਨ ਕਰਾਇਮ ਵਹੀਕਲ ਯੂਜ਼ਡ ਇਨ ਕਰਾਇਮ ਔਰ ਦ ਜਿਹੜਾ ਕੈਸ਼ ਖੋਇਆ ਗਿਆ ਸੀ ਸਾਰਾ ਹੀ ਸਾਰਾ ਸਾਡੀ ਟੀਮ ਨੇ ਹਾਰਡਵਰਕ ਕਰਦੇ ਹੋਏ ਬਰਾਮਦ ਕੀਤਾ ਤੇ ਇਸ ਕੇਸ ਚ 7 ਦੋਸ਼ੀ ਜਿਹੜੇ ਗ੍ਰਿਫਤਾਰ ਹੋਏ ਔਰ ਜਿਨ੍ਹਾਂ ਦੀ ਪਛਾਣ ਪਤਾ ਲੱਗੀ ਹੈ ਇੱਕ ਦਾ ਨਾਮ ਜਸਵੀਰ ਸਿੰਘ ਉਰਫ ਜਸਸਾਏ ਇਹ ਜੋਧਪੁਰ ਰਮਾਣਾ ਦਾ ਰਹਿਣ ਵਾਲਾ ਹੈ ਅਜੈਬ ਸਿੰਘ ਉਰਫ ਬਿੱਲਾ ਵਾਸੀ ਚੱਕ ਰੁਲਦੂ ਸਿੰਘ ਵਾਲਾ ਬਠਿੰਡਾ ਅਫਤਾਰ ਸਿੰਘ ਉਰਫ ਮੋਟਾ ਇਹ ਹੈਗਾ ਵਾਸੀ ਗਹਿਰੀ ਬੁੱਟਾ ਸੁਖਵੀਰ ਸਿੰਘ ਉਰਫ ਬੰਟੀ ਵਾਸੀ ਫੂਸ ਮੰਡੀ ਜਗਜੀਤ ਸਿੰਘ ਉਰਫ ਜੱਗਾ ਫੂਸ ਮੰਡੀ अगेन ਐਂਡ ਬੌਬੀ ਵਾਸੀ ਰਲਦੂ ਸਿੰਘ ਵਾਲਾ ਔਰ ਜਿਹੜਾ ਨੋਵਾਂ ਦੋਸ਼ੀ ਹੈ ਉਹਦਾ ਨਾਮ ਹੈ ਨਗਵੀਰ ਸਿੰਘ ਇਹ ਵਾਸੀ ਗੈਰੀ ਬੁੱਟਰ ਤੇ ਇਹਨਾਂ ਤੋਂ ਜਿਵੇਂ ਮੈਂ ਦੱਸਿਆ ਬਰਾਮਦਗੀ ਹੋਈ ਹੈ ਜਿੰਨਾ ਵੀ ਖੋਹ ਕੀਤੀ ਸੀ 5 ਲੱਖ ਰੁਪਏ ਉਹ ਬਰਾਮਦ ਹੋ ਗਿਆ ਹੈ 5 ਰੋਡਾਂ ਇੱਕ ਥੋੜਾ ਔਰ ਤਿੰਨੋਂ ਬਾਈਕਸ ਔਰ ਇਹਦੇ ਚ ਤਫਤੀਸ਼ ਸਾਨੂੰ ਇਹ ਪਤਾ ਲੱਗਿਆ ਕਿ ਜਿਹੜਾ ਮੁੱਖ ਦੋਸ਼ੀ ਸੀਗਾ ਜਸਵੀਰ ਸਿੰਘ ਉਸ ਜੱਸਾ ਇਹ ਜਿਹੜਾ ਪੈਟਰੋਲ ਪੰਪ ਹੈ ਉੱਥੇ ਹੀ ਪ੍ਰੈਜ਼ెంట్ ਸੀਗਾ ਜਦੋਂ ਜਿਹੜਾ ਮਦਈ ਜਿਹੜਾ ਕਰਿੰਦਾ ਸੀਗਾ ਆਪਣਾ ਕੈਸ਼ ਲੈ ਕੇ ਜਾ ਰਿਹਾ ਸੀ ਇਹਨੇ ਅੱਗੇ ਆਪਣੇ ਦੋਸਤ ਜਿਹਦਾ ਨਾਂ ਹੈਗਾ ਅਜੈਬ ਸਿੰਘ ਉਰਫ ਬਿੱਲਾ ਇਹਨੂੰ ਆਪਣੇ ਫੋਨ ਦੇ ਥਰੂ ਕਨਵੇ ਕੀਤਾ ਕਿ ਉਹ ਕੈਸ਼ ਲੈ ਕੇ ਜਾ ਰਿਹਾ ਹੈ ਫਿਰ ਅੱਗੇ ਜਿਹੜਾ ਅਜੈਬੇ ਉਹਨੇ ਆਪਣੇ ਜਿਹੜੇ ਬਾਕੀ ਦੇ ਲੜਕੇ ਮੁਲਜ਼ਮ ਇਨਵੋਲਡ ਹੈ ਉਹਨਾਂ ਨੂੰ ਬੁਲਾਇਆ ਜਿਨ੍ਹਾਂ ਨੇ ਉਹਦੇ ਉਸ ਏਰੀਆ ਨੂੰ ਕਰਾਸ ਕਰਨ ਤੋਂ ਪਹਿਲਾਂ ਹੀ ਉੱਥੇ ਹਾਜ਼ਰ ਸੀ ਜਿਨ੍ਹਾਂ ਨੇ ਪੂਰੀ ਪ੍ਰੀ ਪਲਾਨਡ ਕਾਂਸਪੀਰੇਸੀ ਦੇ ਤਹਿਤ ਇਹਨੂੰ ਘੇਰ ਕੇ ਇਹਦੇ ਨਾਲ ਕੁੱਟਮਾਰ ਕੀਤੀ ਔਰ ਕੈਸ਼ ਕੋਕੇ ਲੈ ਗਏ ਸੋ ਇਸ ਇਨ ਜਿਹੜੀ ਪ੍ਰੀਲੀਮਿਨਰੀ ਸਾਡੀ ਤਫਤੀਸ਼ ਹੈ ਉਹਦੇ ਚ ਇਹ ਵੀ ਪਤਾ ਲੱਗਿਆ ਕਿ ਸਾਰੀ ਜਿਹੜੀ ਅਕਿਊਜ਼ਡ ਹੈ ਇਹਨਾਂ ਨੇ ਰੱਖੜੀ ਵਾਲੇ ਦਿਨ ਵੀ ਪਲਾਨ ਕੀਤਾ ਸੀ ਇਸੇ ਤਰ੍ਹਾਂ ਇਹਨਾਂ ਦਾ ਜਿਹੜਾ ਕਰਿੰਦਾ ਪੈਸੇ ਲੈ ਕੇ ਉਸੇ ਰੋਡ ਤੋਂ ਜਾਏਗਾ ਤੇ ਅਸੀਂ ਇਹਨੂੰ ਕਾਬੂ ਕਰਕੇ ਲੁੱਟਖੋ ਕਰਾਂਗੇ ਬਟ ਸਮ ਹਾਉ ਇਹਨਾਂ ਦੇ ਪਲਾਨ ਫੇਲ ਹੋ ਗਿਆ ਬਟ ਡੂ ਟੂ ਸਾਡੀ ਜਿਹੜੀ ਬਠਿੰਡਾ ਪੁਲਿਸ ਨੇ ਕੱਲ ਬਹੁਤ ਹੀ ਮੁਸ਼ਤੈਦੀ ਦਿਖਾਈ ਇਸ ਕਰਕੇ ਅਸੀਂ ਇਹਨਾਂ ਦਾ ਕ੍ਰਾਈਮ ਇਹਨਾਂ ਨੇ ਜੋ ਕੀਤਾ ਸੀ ਉਹਨਾਂ ਸਾਰਿਆਂ ਨੂੰ ਮੌਕੇ ਤੇ ਨਾਟ ਮੌਕੇ ਤੇ ਬਟ ਸੇਮ ਡੇ ਫੜ ਕੇ ਵਧੀਆ ਆਈ ਕੰਗਰਾਚੂਲੇਟ ਮਾਈ ਟੀਐਮ ਕਿਨਾਂ ਨੇ ਬਹੁਤ ਵਧੀਆ ਰੋਲ ਪਲੇ ਕੀਤਾ ਤੇ ਅੱਜ ਅਸੀਂ ਇਹਨਾਂ ਨੂੰ ਪੇਸ਼ ਕਰਕੇ ਕੋਰਟ 'ਚ ਅਨਦਰ ਰਿਮਾਂਡ ਲਵਾਵਾਂਗੇ ਤੇ ਦੇਖਦੇ ਹਾਂ ਕਿ ਸ਼ਾਇਦ ਕੋਈ ਹੋਰ ਕੇਸਸ ਵੀ ਮਹਾਰਾਜ ਜੀ ਅਜੇ ਅਸੀਂ ਰਿਵਿਊ ਕਰਾਂਗੇ ਕਿਉਂਕਿ ਇਹ ਜਿਹੜਾ ਕੈਸ਼ੀਅਰ ਸਿਗਾ ਇਹ ਤਾਂ ਫੋਰ ਵੀਲਰ 'ਚ ਨਹੀਂ ਸੀਗਾ ਬਟ ਅਸੀਂ ਅਨਦਰ ਚੈੱਕ ਕਰਦੇ ਆ ਵੀ ਇਹਨਾਂ ਦਾ ਰੂਟ ਪਲਾਨ ਵੀ ਥੋੜਾ ਸਾਨੂੰ ਰਿਵਿਊ ਕਰਨਾ ਪੈਣਾ ਜਿਵੇਂ ਦੱਸ ਰਿਹਾ ਕਿ ਵੀਕਐਂਡ ਦਾ ਕਲੈਕਸ਼ਨ ਸੀਗੀ ਉਹ ਇਹ ਲੈ ਕੇ ਜਾ ਰਿਹਾ ਸੀ ਔਰ ਕਿਉਂਕਿ ਨਾ ਦ ਆਪਣਾ ਵੀ ਇੱਕ ਜਿਹੜਾ ਕਰਿੰਦਾ ਸੀਗਾ ਜਿਹੜਾ ਵਨ ਆਫ ਦਾ ਦੋਸ਼ੀ ਐ ਸੋ ਇਹਨਾਂ ਨੂੰ ਵੀ ਥੋੜਾ ਬਰੀਫ ਕਰਾਂਗੇ ਸੈਂਸਿਟਾਈਜ਼ ਕਰਾਂਗੇ ਕਿ ਆਪਣਾ ਜਿਹੜੀ ਮੈਨ ਪਰ ਹੁੰਦੀ ਆ ਉਹਨਾਂ ਤੇ ਵੀ ਥੋੜੀ ਨਿਗ੍ਹਾ ਰੱਖਣ ਤੇ ਆਡਿਟ ਕਰਦੇ ਰਹਿਣ ਖਾਸ ਕਰਕੇ ਜਿਹਨਾਂ ਦੇ ਦੂਰਾ ਡੇਟ ਉਹਨੇ ਇੱਕ ਤਾਂ ਬਹੁਤ ਨੇੜੇ ਨੇ ਕਈ ਦੂਰ ਦੂਰਾ ਡਿਸਟੈਂਸ ਨੇ ਕਰਕੇ ਉਹਨਾਂ ਇਹ ਕਾਫੀ ਦੂਰ ਤੋਂ ਜਦੋਂ ਪੂਵਿਲਨ ਆਹੀ ਆ ਰਿਹਾ ਸੀਗਾ ਤਾਂ ਇਹਦੇ ਵੀ ਕੁਝ ਵੀ ਹੋ ਸਕਦਾ ਸੀ ਹਾਂਜੀ हां जी बट क्राइम तो देखो ਹੁੰਦਾ ਹੈ ਬਟ ਵੀ ਹੈਵ ਟੈਸਟਡ ਬਟ I गेस ਸਮ ਜਿਹੜੇ ਪੈਟਰੋਲ ਪੰਪ ਵਾਲੇ ਉਹਨਾਂ ਨਾਲ ਵੀ ਅਸੀਂ ਇਹਨਾਂ ਨੂੰ ਰਿਵਿਊ ਕਰਾਂਗੇ ਤੇ ਸੈਂਸਿਟਾਈਜ਼ ਵੀ ਕਰਾਂਗੇ ਕਿ ਇਸ ਤਰ੍ਹਾਂ ਦੀ ਵਾਰਦਾਤ ਕਿਤੇ ਵੀ ਹੋ ਸਕਦੀ ਹੈ ਸੋ ਯੂ ਸ਼ੁੱਡ ਆਲਸੋ ਟੇਕ ਸਮ ਰਿਵਿਊਜ਼ ਇਹ ਕੋਈ ਪੈਟਰੋਲ ਨਾ ਨਹੀਂ ਜ਼ਿਆਦਾਤਰ ਕੋਈ FD ਉਸੇ ਨਾਲ ਸੰਬੰਧਿਤ ਨਹੀਂ ਹੈ ਨਾਲ ਨਾਲ ਮੰਡਾ ਨਹੀਂ ਹੈ ਔਰ ਇਨ ਫੈਕਟ ਜੀ ਇਹਨਾਂ ਚ ਇੱਕ ਦੀ ਉਮਰ ਤਾਂ 19 ਸਾਲ ਹੈ ਔਰ ਯੰਗੇਸਟ ਤੋਂ ਲੈ ਕੇ ਨਾ ਦਾ ਸਭ ਤੋਂ ਵੱਡੀ ਉਮਰ ਦਾ ਵੀ 25 ਸਾਲ ਦਾ ਸੋ ਦੇ ਆਰ ਆਲ ਯੂਥ ਮੈਨੂੰ ਇਹ ਪਤਾ ਲੱਗਿਆ ਮੈਂ ਕਿਸੇ ਕਿਸੇ ਨਾ ਇੱਕ ਕੋਣੀ ਜਾਂ ਕੋ ਨਸ਼ੇ ਵਾਸਤੇ ਕਰਨ ਦੇ ਦੇਖੋ ਜੀ ਜੋ ਸਾਨੂੰ ਪ੍ਰੀਲਿਮਨਰੀ ਤੇ ਨਾ ਨੇ ਕੁਝ ਜਿਹੜਾ ਪੈਸਾ ਆਪਸ ਚ ਵੰਡ ਲਿਆ ਸੀਗਾ ਔਰ ਜਿਵੇਂ ਯੂਥ ਨੂੰ ਹੁੰਦਾ ਹੈ ਕੋਈ ਕੋਈ ਚੀਜ਼ ਖਰੀਦ ਲੋ ਕੰਜ਼ਿਊਮਰਿਜ਼ਮ ਤੇ ਵੀ ਇਹ ਲੋਗ ਇਨਫਲੂਐਂਸਡ ਹੁੰਦੇ ਪ੍ਰੀਲਿਮਨਰੀ ਤੇ ਹੀ ਪਤਾ ਲੱਗਿਆ ਕਿ ਨਾ ਨੇ ਕੁਝ ਪੈਸਾ ਆਪਣੇ ਚੰਗੇ ਕੱਪੜੇ ਲੈ ਲਓ ਇਸ ਤਰ੍ਹਾਂ ਦੀ ਚੀਜ਼ਾਂ ਦੀ ਯੂਜ਼ ਕੀਤਾ ਸੀ ਪਰ ਡਰਗ ਐਂਗਲ ਮੈਂ ਹਲੇ ਨਹੀਂ ਕੁਝ ਪਹਿਲਾਂ ਕੋਈ ਇਨਵੋਲਵਮੈਂਟ ਇਨਾ ਦੇ ਜੀ ਦੋ ਲੜਕੇ ਹੈਗੇ ਜਿਹੜੇ ਦੋਸ਼ੀ ਇੱਕ ਅਫਤਾਰ ਸਿੰਘ ਉਰਫ ਮੋਟਾ ਇਹ ਜਿਹੜਾ 19 ਸਾਲ ਦਾ ਲੜਕਾ ਇਹਦੇ ਤੇ 307 ਦਾ ਪਰਚਾ ਦਰਜ ਹੈ ਸੰਗਤ ਥਾਣੇ 'ਚ 2023 ਔਰ ਇੱਕ ਸੁਖਵੀਰ ਸਿੰਘ ਉਰਫ ਬੰਟੀ ਹੈ ਇਹ 25 ਸਾਲ ਦੀ ਉਮਰ ਹੈ ਇਹਦੇ ਤੇ ਪਹਿਲਾਂ ਤਿੰਨ ਪਰਚੇ ਦਰਜ ਹੈ ਤਿੰਨੋਂ ਹੀ ਰੇਲ ਆਰਪੀਐਫ ਜਾਂ ਜੀਆਰਪੀ ਦੇ ਆ ਦੋ ਤੋਂ ਹੈਗੇ ਰੇਲਵੇ ਪ੍ਰੋਪਰਟੀ ਅਨਲੋਫਫੁਲ ਪੋゼਸ਼ਨ ਐਕਟ ਔਰ ਇੱਕ ਇਹਨਾਂ ਦਾ ਚੋਰੀ ਦਾ ਪਰਚਾ ਜੀਆਰਪੀ ਜੀ ਇਹ ਜਿਹੜਾ ਇੰਪਲੋਇਸ ਦੇ ਤੁਸੀਂ ਇਨਵੋਲਵਮੈਂਟ ਹੈ ਹਾਂਜੀ ਜਿਹੜੇ ਪਾਬਾਲੀ ਤੋਂ ਉੱਪਰ ਆ ਜਾਂਦੇ ਉਨੀ ਚੈੱਕ ਕਰਦੇ ਜੀ EMPLOYEES ਰੱਖਣ ਨੂੰ ਪਹਿਲਾਂ ਇਸ ਤਰ੍ਹਾਂ ਇਹ ਜੀ ਦੇਖੋ ਇਸ ਤਰ੍ਹਾਂ ਦੀ ਇਸ ਤਰ੍ਹਾਂ ਦੀ ਜਦੋਂ ਵਾਰਦਾਤ ਹੁੰਦੀ ਆ ਤਾਂ ਤਾਂ ਹੀ ਤੁਹਾਡੇ ਮਾਧਿਅਮ ਦੇ ਥਰੂ ਅਸੀਂ ਪਬਲਿਕ ਨੂੰ ਵੀ ਅਵੇਅਰ ਕਰਦੇ ਕਿ ਜਿਹੜਾ ਵੀ ਤੁਸੀਂ ਆਪਣੇ EMPLOYEES ਐ ਉਹਨਾਂ ਤੇ ਵੀ ਨਿਗਰ ਰੱਖੋ ਕਿਉਂਕਿ ਇਹ ਦੇਖ ਰਿਹਾ ਸੀ ਕਿ ਇਸ ਟਾਈਮੇ ਇਲੈਕਸ਼ਨ ਕਿਸ ਦਿਨ ਹੁੰਦੀ ਐ ਕਦੋਂ ਜਾਂਦੇ ਕੌਣ ਜਾਂਦਾ ਕਿਹੜਾ ਰਸਤਾ ਯੂਜ਼ ਹੁੰਦਾ ਸੋ ਇਹ ਸਾਰਿਆਂ ਲਈ ਇੱਕ ਲੈਸਨ ਹੀ ਹੁੰਦਾ ਐ ਕਿ ਜਿਹੜੇ ਕ੍ਰਿਮੀਨਲਸ ਐ ਉਹ ਕਿਸ ਤਰ੍ਹਾਂ ਉਹਨਾਂ ਦਾ ਮਾਈਂਡ ਵਰਕ ਕਰਦਾ ਮੈਮ ਇਕੱਠੇ ਹੋਏ ਸਾਰੇ ਲਗ ਲਗ ਪਿੰਡਾਂ ਦੇ ਹੈਗੇ ਪਹਿਲਾਂ ਵੀ ਵਾਰਦਾਤ ਨੂੰ ਜਾਣ ਤਾ ਜਾਂ ਕਾਰਨ ਕੀ ਸੀ ਮੈਂ ਕਿੰਨੇ ਕੱਢੀ ਹੋਇਆ ਜਾ ਰਹੀ ਹੈ ਦੇਖੋ ਜੀ ਜਿਵੇਂ ਮੈਂ ਦੱਸਿਆ ਇੱਕ ਤਾਂ ਜਿਹੜਾ ਦੋਸ਼ੀ ਹੈ ਇਸੇ ਪੈਟਰੋਲ ਪੰਪ ਤੇ ਕੰਮ ਕਰਦਾ ਦੂਜਾ ਉਹਦਾ ਦੋਸਤ ਹੈ ਜਿਹਨੂੰ ਉਹਨੇ ਕਨੈਕਟ ਕੀਤਾ ਉਹਨੇ ਅੱਗੇ ਆਪਣੇ ਜਿਹੜੇ ਬੰਦੇ ਬੁਲਾਏ ਦੋ ਦਾ ਆਲਰੇਡੀ ਕ੍ਰਿਮੀਨਲ ਰਿਕਾਰਡ ਹੈ ਸੋ ਕਿਉਂਕਿ ਇਹਨਾਂ ਨੇ ਕੁਇਕ ਮਨੀ ਖੋ ਕੇ ਉਹਨੂੰ ਵਰਤਨਾ ਸੀ ਆਪਸ ਵਿੱਚ ਵੰਡ ਲਿਆ ਸੋ ਫਿਲਹਾਲ ਤਾਂ ਇਹ ਹੀ ਪਤਾ ਲੱਗਿਆ ਪਰ ਜੇ ਕੋਈ ਪਹਿਲਾ ਵਾਰਦਾਤ ਕੀਤੀ ਹੋਸੀ ਰਿਮਾਂਡ ਲਾ ਕੇ ਚੈੱਕ